ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਆ ਜੀ। ਬਰਸਾਤਾਂ ਪੈ ਗਈਆਂ, ਸਭ ਚੀਜ਼ਾਂ ਨੂੰ ਸਾਹ ਆ ਗਏ ਤੇ ਪਿੱਛੇ ਵੀ ਮੇਰੇ ਹਰਾ ਭਰਿਆ ਹੋ ਗਿਆ। 3-4 ਦਿਨ 'ਚ ਜਿਹੜਾ ਮੀਂਹ ਪਿਆ, ਇੰਨੇ ਚਾਰੇ ਪਾਸੇ ਹਰਿਆਈ ਓ ਹਰਿਆਈ ਹੋ ਗਈ ਹੈ ਨਾ। ਹਾਲੇ ਵੀ ਇੱਥੇ ਨਾ ਡੱਡੂ ਬੋਲ ਰਹੇ ਤੇ ਉਹਨਾਂ ਦੀ ਇਹ ਨਿਸ਼ਾਨੀ ਹੁੰਦੀ ਵੀ ਹੋਰ ਮੀਂਹ ਮੰਗਦੇ ਆ। ਤੇ ਤਰਨਵੀਰ ਦਾ ਇੱਧਰ ਮੇਰੇ ਸਾਰੇ ਯਾਰ ਦੋਸਤ ਮੋਟਰ ਤੇ ਆ ਚੁੱਕੇ ਨੇ। ਦੇਖੋ ਹੁਣ ਤੁਸੀਂ ਮੋਟਰ ਦਾ ਕਿੰਨਾ ਸੋਹਣਾ ਵਿਊ, ਚਾਰੇ ਪਾਸੇ ਹਰੀ ਭਰੀ। ਹੁਣ ਇਹਦੀ ਕਟਿੰਗ ਹੋਣੀ ਘਾਹ ਦੀ ਹਾਲੇ, ਉਹ ਕਰਾਂਗੇ ਇੱਕ ਅੱਧੇ ਦਿਨ 'ਚ। ਤੇ ਆਹ ਲੈ। ਤੇ ਹੁਣ ਤੇ ਹੋਰ ਦੋ ਕੁ ਦਿਨ ਪੈਂਦਾ ਰਿਹਾ, ਫਿਰ ਲੋਕਾਂ ਨੇ ਦੂਜੇ ਪਾਸੇ ਨੂੰ ਹੋ ਜਾਣਾ, ਰੱਬਾ ਹੁਣ ਬੱਸ ਕਰ, ਮੀਂਹ ਬੰਦ ਕਰ ਦੇ, ਮੀਂਹ ਬੰਦ ਕਰ ਦੇ। ਪਹਿਲਾਂ ਆਪਾਂ ਮੌਸਮ ਗਰਮ ਤੋਂ ਤੰਗ ਤੇ ਵੀ ਰੱਬਾ ਮੀਂਹ ਪਾ ਦੇ, ਮੀਂਹ ਪਾ ਦੇ। ਹੁਣ ਰੱਬਾ ਮੀਂਹ ਪਾਉਣ ਲੱਗੇ, ਹੁਣ ਦੂਜੇ ਪਾਸੇ ਨੂੰ ਹੋ ਜਾਣਾ, ਰੱਬਾ ਧੁੱਪਾਂ ਕੱਢ ਦੇ, ਧੁੱਪਾਂ ਕੱਢ ਦੇ। ਤੇ ਇਹ ਲਾਈਵ ਵੀਡੀਓ ਬਹੁਤ ਦਿਨਾਂ ਬਾਅਦ ਅੱਜ ਲਾਈਵ ਵੀਡੀਓ ਪਾਉਣ ਲੱਗੇ। ਹੁਣ ਕੋਸ਼ਿਸ਼ ਕਰਿਆ ਕਰਾਂਗੇ ਕਿ ਡੇਲੀ ਸਵੇਰੇ ਸਵੇਰੇ, 3-4 ਦਿਨ ਮੇਰੇ ਕੋਲ ਵਿਹਲ ਹੈਗੇ ਆ। ਉਹ ਮੇਰੇ ਹਜੂਰ ਸਾਹਿਬ ਦੇ ਦੋ ਤਿੰਨ ਬਲੌਗ ਪਏ ਆ ਐਡੀਟਿੰਗ ਕਰਕੇ ਪਾਉਣੇ ਵਾਸਤੇ। ਫਿਰ ਆਪਾਂ ਲਾਈਵ ਵੀਡੀਓ ਵੱਲ ਬਹੁਤ ਬਹੁਤ ਧਿਆਨ ਦਿੰਦੇ ਹੁੰਦੇ ਆ। ਤੇ ਉਹ ਭਾਈ ਇੱਥੇ ਬਚਾ ਕੇ ਚੜ੍ਹਿਓ, ਤਿਲਕਣ ਜਿਹੀ ਹੋਈ ਉੱਥੇ। ਮੈਂ ਮੋਟਰਸਾਈਕਲ ਗਿਰ ਗਿਆ ਉੱਥੇ, ਥੱਲੇ ਨੂੰ ਉਤਰਦੇ ਜਾਂ ਥੱਲੇ।
ਉਤਰਨ ਲੱਗੇ ਹੈਗੀ ਤਿਲਕਣ।
ਹਾਂ।
ਇੱਥੇ ਆਏ ਆਰਾਮ ਨਾਲ ਆਏ। ਸੜਕ ਉਤਰਦੇ ਉੱਥੇ ਨੂੰ।
ਲਓ ਜੀ, ਸਭ ਤੋਂ ਵੱਡਾ ਤੋਤਾ ਆ ਗਿਆ।
ਇਹ ਨਹੀਂ ਬੂ ਛੱਡਦਾ।
ਹਾਂ, ਇਹਦਾ ਵਿਟਾਮਿਨ ਸੀ ਪੂਰਾ ਲੈਂਦਾ। ਪੱਕ ਗਏ ਹੁਣ ਤਾਂ।
ਵਿੱਚ ਵਿੱਚ ਪੱਕਦੇ, ਪੂਰਾ ਗੁੱਛਾ ਨਹੀਂ ਪੱਕਦਾ।
ਹਾਂ, ਵਿੱਚ ਵਿੱਚ ਪੱਕ ਰਹੇ ਆ। ਉਹ ਉਹਦੇ ਪੱਕਿਆ ਹੋਇਆ ਇੱਕ ਉੱਪਰ।
ਕਿੱਥੇ?
ਉਹ ਉਹਦੇ ਵਿੱਚ ਦੋ ਪੱਕੇ ਹੋਏ ਆ।
ਉਹੀ ਗੱਲ ਆ, ਦੋ ਦੋ ਪੱਕਦੇ ਆ।
ਹਾਂ, ਪੂਰਾ ਗੁੱਛਾ ਨਹੀਂ ਪਿਆ। ਮੈਂ ਦੇਖਦਾ ਇੱਕ ਮਿੰਟ, ਬਾਕੀ ਗੱਲਬਾਤ ਕਰਦੇ ਆ। ਹਾਂ, ਪੱਕ ਗਏ ਇਹਦੇ ਵਿੱਚ। ਇਹ ਆ ਦੇ, ਇੱਕ ਆ ਮੈਨੂੰ ਪੱਕਾ ਲੱਗਦਾ, ਪੱਕ ਗਿਆ ਆਹ। ਖੱਟੇ ਆ। ਉੱਪਰ ਦੇਖ ਆਂਦੇ। ਹਾਂ ਯਾਰ, ਉਹਦਾ ਵੀ ਕਵਰ ਕਰਨ ਦਾ ਕਿਸੇ ਤਰੀਕੇ ਨਾਲ ਯਾਰ। ਆਹ ਕਰਨਾ ਤਾਂ ਕਵਰ ਉੱਪਰ ਤੇ। ਚੱਲ ਦੇਖਦੇ ਵੀ ਕਰਦੇ ਕੋਈ ਜੁਗਾੜ। ਇਹ ਟੋਟਾ ਰੱਖ ਨੂੰ ਪਿੱਟਾਂ 'ਚ ਰੱਖਦੇ ਆ ਨਾ ਯਾਰ।
ਚਿਮਨੀ ਉੱਪਰ।
ਚਿਮਨੀ ਪਰ, ਹਾਂ।
ਚਿਮਨੀ ਪਰ ਟੋਟਾ ਤਾਂ ਟੋਟਾ ਵੀ ਨਾ ਦਬ ਜਾਂਦਾ ਨਾ ਫਿਰ।
ਸ਼ਿਮਲਾ ਮਿਰਚ ਹੋ ਗਈ ਇੱਕ ਯਾਰ, ਇਹ ਹਾਈਬ੍ਰਿਡ ਬੀਜ ਹੈ ਇਹ। ਆ ਪਹਿਲੀ ਵਾਰ ਇਦਾਂ ਦੀ ਹੋਈ ਮੇਰੀ ਸ਼ਿਮਲਾ ਮਿਰਚ, ਦਿਖਾਉਂਦਾ ਹੁਣ ਤੁਹਾਨੂੰ ਮੈਂ। ਕਰ ਲਓ ਕੁਛ ਅੱਜ ਫਿਰ।
ਫਲ ਵੀ ਲੱਗ ਰਹੇ ਆ।
ਤੜਕਦਾ ਫੜਕਦਾ ਕਰੋ ਕੁਛ ਅੱਜ। ਨਹੀਂ, ਕੱਲ ਦੇ ਸ਼ਾਮ 2 ਵਜੇ ਉਲਟੇ ਲੱਗਦੇ ਰਸਤੇ 'ਚ। ਕੱਲ ਵੀ ਉਲਟੇ ਲੱਗੇ ਆ।
ਸਫ਼ਰ ਕਰਕੇ ਹੋ ਜਾਂਦਾ।
ਹਾਂ, ਹਾਂ ਹੈਂ,
ਥੱਲੇ ਵੀ ਲੱਗੀ ਹੋਈ ਸੀ ਥੱਲੇ ਵੀ ਲੱਗੀ ਉਹਦੇ ਜਿਹਦੀ ਤੇ ਫੜੀ ਦੀ।
ਇੱਕੋ ਹੈ।
ਨਹੀਂ, ਥੱਲੇ ਵੀ ਉਹਦੇ ਕਰ, ਇੱਕ ਸਾਈਡ ਕਰ, ਉੱਪਰ ਵਾਲੀ ਸਾਈਡ ਕਰ ਉਹਦੀ, ਉੱਪਰ ਵਾਲੀ ਸਾਈਡ ਕਰ।
ਆਹਾ
ਹਾਂ, ਥੱਲੇ ਵੀ ਉਹ ਦਿਖਾ, ਉਹ ਦੇਖ।
ਆਹ ਦੋ ਆ, ਹਾਂ ਆਹ ਦੋ ਬੰਦੇ।
ਹਾਂ, ਇੱਧਰ ਫਲ ਵੀ ਪੈ ਗਏ।
ਹਾਂ ਹਾਂ,
ਇੱਕ ਮੈਂ ਕਿਹਾ ਤੋੜ ਵੀ ਲੈ ਗਿਆ, ਬੋਣੀ ਕਰ ਗਿਆ, ਇੱਕ ਕੋਲੀ ਲੈ ਗਿਆ।
ਪਿਛਲੇ ਸਾਲ ਸਾਡੇ ਲੱਗੀ ਨੇ ਘਰਾਂ ਤਿੰਨ ਚਾਰ ਲੱਗੀਆਂ ਹੁੰਦੀਆਂ। ਫਿਰ ਮੀਟ ਵਾਲਾ ਕੰਮ ਆਵਾ, ਜਿਹੜੀ ਸਬਜ਼ੀ ਬਣਨੀ, ਦਾਲ ਬਣਨੀ, ਕੱਟ ਕੱਟ ਕੇ ਬਰੀਕ ਬਰੀਕ ਸੁੱਟ ਦੇਣੀ ਹੈ। ਛੋਲੇ ਬਣ ਉਹਦੇ ਵਿੱਚ, ਹਰੇਕ ਦੇ ਵਿੱਚ ਆਲੂ ਵਾਲਾ ਕੰਮ ਕਰਤਾ ਤਾ ਫਿਰ।
ਆਲੂ ਵਾਲਾ ਕੰਮ ਕਰਦਾ ਸ਼ਿਮਲਾ ਮਿਰਚ ਨੇ,
ਉਹ ਨਾ ਤਾਂ ਇਕੱਠੀਆਂ ਹੁੰਦੀਆਂ ਇਹਦੀਆਂ।
ਇਹ ਸੋਚ ਵਾਲਾ ਕੰਮ ਕਰਦਾ।
ਆਹ ਦੇਖਾ ਕਿੱਡਾ ਬੜਾ ਡੱਡੂ, ਡੱਡੂ ਦੇਖੋ ਕਿੱਡਾ ਬੜਾ।
ਦਰਬਾਰ ਸਾਹਿਬ ਕਦੀ ਦਰਬਾਰ ਸਾਹਿਬ
ਜਾਣਾ ਜੋਰੇ ਕੱਲ੍ਹ ਨੂੰ ਫਿਰ ਹੈਂ?
ਆ ਚੱਲੂਗਾ ਬਾਈ, ਚੱਲੂਗਾ ਚੱਲਾਂਗੇ।
ਬਸ ਠੀਕ ਆ।
ਮੈਂ ਟਿਕਟਾਂ ਬੁੱਕ ਕਰਾ ਦੇ ਟ੍ਰੇਨ ਦੀਆਂ।
ਟ੍ਰੇਨ ਦੀ ਟਿਕਟਾਂ ਦੇਖਦਾ ਮੈਂ, ਉੱਥੇ ਹੀ ਮਿਲ ਜਾਂਦੀ, ਉੱਥੇ ਹੀ ਜਾ ਕੇ ਵੀ।
ਟਿਕਟਾਂ ਬੁੱਕ ਕਰਾ। ਉਹ ਉੱਥੇ ਮਿਲ ਜਾਣੀਆਂ। ਨਾ ਠੀਕ ਹੈ।
ਪਰ ਮੈਂ ਉਹ ਦੇਖ ਰਿਹਾ ਵੀ ਇੱਥੇ ਤਾਂ ਆਨਲਾਈਨ ਰਿਜ਼ਰਵ ਹੋ ਜਾਵੇ ਨਾ, ਜਿਹੜੇ ਸੀਟ ਰਿਜ਼ਰਵ ਸੀਟ ਮਿਲ ਜਾਵੇ, ਉਹ ਸਭ ਤੋਂ ਵਧੀਆ ਯਾਰ। ਉਹ ਵੈਬਸਾਈਟ ਦੇਖ ਰਿਹਾ, ਮੈਨੂੰ ਮਿਲ ਨਹੀਂ ਰਹੀ ਹੈਗੀ। ਅਸੀਂ ਵੀ ਪਰਸੋਂ ਦੀ ਹੈਗੀ ਮੱਸਿਆ ਜੀ, ਤੇ ਮੱਸਿਆ ਨੂੰ ਅਸੀਂ ਜਾਂਦੇ ਨੇ ਦਰਬਾਰ ਸਾਹਿਬ ਮੱਥਾ ਟੇਕਣ, ਉਹਦੀ ਪਲਾਨ ਕਰ ਰਹੇ ਆ।
ਕੱਲ ਨੂੰ ਜਾ ਕੇ ਪਰਸੋਂ ਆ ਜਾਣਾ। ਹਾਂ,
ਬਾਕੀ ਹਲੇ ਕੱਲ੍ਹ ਨੂੰ ਪਤਾ ਲੱਗੂਗਾ, ਜੇ ਨਾ ਬੰਦੇ ਪਤਾ ਸ਼ਾਇਦ ਨੂੰ ਗੱਡੀ 'ਚ ਲੈ ਜਾਈਏ ਫਿਰ ਤਾਂ ਲਾਡੀ ਭਾਈ ਦਾ ਪਤਾ ਲੱਗੂਗਾ ਕੱਲ੍ਹ ਨੂੰ।
ਅੱਜ ਸ਼ਾਮ ਦੱਸੋ ਲਾਡੀ ਭਾਜੀ, ਤਾਂ ਹੀ ਅਸੀਂ ਫੈਸਲਾ ਕਰਨਾ ਫਿਰ ਕੋਈ
ਕਾਹਦਾ?
ਜਾਣ ਦਾ। ਫਿਰ ਗੱਡੀ ਗੁੱਡੀ ਕਿਆ ਕਰਨਾ ਜੀ, ਟ੍ਰੇਨ 'ਚ ਜਾਣਾ
ਨਹੀਂ, ਟ੍ਰੇਨ 'ਚ ਤਾਂ ਬੰਦੇ ਪਤਾ ਫਿਰ ਟ੍ਰੇਨ ਆ, ਜੇ ਘੱਟ ਗਏ ਫਿਰ ਗੱਡੀ। ਗੱਡੀ ਜਦੋਂ ਲਾਡੀ ਭਾਈ ਤਾਂ ਹੈਗਾ, ਨਿੰਮਾ, ਮੈਂ, ਪਰਮੇਸ਼ਰ, ਚਾਰ ਜਣੇ ਦੇ ਪੰਜਾਂ ਵੈਸੇ ਹੋ ਜਾਊਗਾ।
ਮੈਂ।
ਜੇ ਦੋ ਬੰਦੇ ਹੋਰ ਵੱਧ ਗਏ ਫਿਰ ਟ੍ਰੇਨ ਚੱਲਦੇ ਆ।
ਅੱਛਾ, ਉਹ ਗੱਡੀ 'ਚ ਆ ਜਾਣਗੇ।
ਨਾ ਉੱਥੇ ਉਹ ਲਾਡੀ ਵੀ ਟ੍ਰੇਨੇ ਚੜ੍ਹ ਜੂ ਫਿਰ ਤਾਂ ਉੱਥੇ ਤੇ।
ਅੱਛਾ, ਠੀਕ ਠੀਕ।
ਬਾਕੀ ਗੱਲਾਂ ਬਾਤਾਂ ਭਾਈ, ਬਾਈ ਰੋਡ, ਓਏ ਹੋਏ ਹੋਏ, ਹਜੂਰ ਸਾਹਿਬ ਦੇ ਜਿਹੜੇ ਹੁਣ ਅਸੀਂ ਹੁਣ ਰੋਡ ਨੂੰ ਆਏ ਆ, ਬਹੁਤ ਪਿਆਰੇ ਰੋਡ,
ਇੱਥੇ ਤਾਂ ਵੀਡੀਓ ਪੂਰਾ 4x4 ਚੱਲ
4x4 6 line ਵਾਲੇ, ਇੱਕ ਨੰਬਰ ਰੋਡ। ਐਦਾਂ ਦੀ ਫੀਲਿੰਗ ਆਉਂਦੀ ਆ,
ਏਡੇ ਚੌੜੇ ਚੌੜੇ ਰੋਡ, ਗੱਡੀ ਆਵੇ
ਫੀਲਿੰਗ ਐਦਾਂ ਦੀ ਆਉਂਦੀ ਜਿੱਦਾਂ ਬਾਹਰ ਉੱਥੇ ਨਾ ਜਿਹੜੇ ਲੋਕੇਸ਼ਨਾਂ ਵਿੱਚ ਕਾਹਨੂੰ ਕਹਿੰਦਾ ਪਹਾੜ ਕੱਟ ਕੱਟ ਕੇ ਬਣਾਏ ਉਹਨਾਂ ਨੇ। ਚੱਲਾਂਗੇ ਕਿਤੇ
ਇਹ ਸਵਾਦ ਆ ਗੱਡੀ ਉਹ ਇਹ ਰੋਡ।
ਹਾਂ, ਆ ਨਿਕਲੀ ਫਿਰ ਬੜੀ ਸ਼ਿਮਲਾ ਮਿਰਚ ਆ ਗਈ ਬਾਹਰ।
ਕਿੱਧਰ? ਉਹ ਤਾਂ ਮੈਂ ਦੇਖ ਲਿਆ, ਸ਼ਿਮਲਾ ਮਿਰਚ ਆ ਗਈ ਵੱਡੀ ਬਾਹਰ, ਇਹ ਤਾਂ ਹਰੀ ਸ਼ਿਮਲਾ ਮਿਰਚ ਹੈ।
ਮਾਰ ਕਿੰਨਾ ਆਇਆ ਬਾਹਰ, ਦੇਖ ਤਾਂ ਸਹੀ, ਦੇਖ ਤਾਂ ਸਹੀ ਕੀ ਜਾਵੇ। ਅੱਗੇ ਚੱਲ, ਅੱਗੇ
ਉਹ ਆਈ, ਉਹ ਆ ਗਿਆ ਅੱਗੇ ਵੱਡੀ।
ਮੈਂ ਦੇਖ ਲਿਆ, ਦੇਖ ਲਿਆ ਮੈਂ, ਉਹ ਖੜਾ ਉੱਧਰ ਆਹ ਕਹਿੰਦਾ ਸ਼ਿਮਲਾ ਮਿਰਚ ਆ ਗਈ ਬਾਹਰ, ਇਹ ਆ ਬੈਠੀ ਹੈ।
ਆਹ ਦੇਖ ਕਿਹੋ ਜਿਹਾ
ਕਿੱਥੇ ਗਈ? ਉੜ ਗਿਆ।
ਨਾ ਨਾ, ਬੈਠਾ ਉੜਨੇ ਦਾ ਚਿੜੀ ਆ ਇਹ ਉੜਨੇ ਨੂੰ।
ਬੈਠਾ, ਦੇਖ ਕਿਹੋ ਜਿਹਾ ਇੱਧਰ ਨੂੰ ਆ ਤੂੰ।
ਇਹ ਉੜਨੇ ਚਿੜੀ ਆ।
ਆ ਬੈਠਾ, ਆ ਡੱਡੂ ਬੈਠਾ। ਇੱਕ ਵਾਰ ਨਾ ਆਪਣੇ ਵਿਗਿਆਨੀਆਂ ਨੇ ਖੋਜ ਕਰੀ ਭਾਈ, ਡੱਡੂ ਪਰ ਖੋਜ ਕਰੀ।
ਇਹਦੇ ਪਰ ਡੱਡੂ ਪਰ।
ਬਹੁਤ ਤਕੜੀ ਖੋਜ ਕਰੀ। ਜਿਹਦਾ ਹੁਣ ਆਹ ਡੱਡੂ ਬੈਠਾ, ਆ ਬੈਠਾ ਡੱਡੂ। ਇਹਦੀ ਪਹਿਲਾਂ ਇੱਕ ਲੱਤ, ਇੱਕ ਪੈਰ ਵੱਢਿਆ ਮੂਹਰਲਾ ਆਹ ਹੈਂ ਦਾ ਮੂਹਰੇ ਆਹ ਇੱਕ ਪੈਰ ਵੱਢਤਾ ਆਹ।
ਹੂੰ ਹੂੰ
ਡੱਡੂ ਨੂੰ ਕਹਿੰਦਾ ਛਾਲ ਮਾਰ ਕੇ ਦਿਖਾ।
ਹੂੰ।
ਉਹਨੇ ਕੋਈ ਛਾਲ ਮਾਰਤੀ,
ਤਿੰਨਾਂ ਪਰੇ।
ਤਿੰਨਾਂ ਵਾਰ ਛਾਲ ਮਾਰਤੀ। ਫਿਰ ਦੂਜੀ ਵੱਢਤੀ, ਕਹਿੰਦਾ ਛਾਲ ਮਾਰ ਕੇ ਦਿਖਾ, ਫੇਰ ਛਾਲ ਮਾਰਤੀ।
ਹੂੰ
ਫਿਰ ਤੀਜੀ ਵੱਢਤੀ, ਕਹਿੰਦਾ ਛਾਲ ਮਾਰ ਕੇ ਦਿਖਾ, ਫੇਰ ਮਾਰਤੀ ਚੌਥੀ ਲੱਤ ਪਰ ਉਹਨੇ ਜਿਹੜੀ ਰਹਿ ਗਈ ਤੀ।
ਹੂੰ। ਇੱਕ ਪਰੇ।
ਹਾਂ, ਫਿਰ ਚੌਥੀ ਵੱਢਤੀ। ਫਿਰ ਡੱਡੂ ਨੂੰ ਕਹਿੰਦਾ ਛਾਲ ਮਾਰ ਕੇ ਦਿਖਾ। ਡੱਡੂ ਭਾਈ ਹੁਣ ਚਾਰ ਲੱਤਾਂ ਵੱਢੇ, ਛਾਲ ਨਾ ਮਾਰੇ। ਫਿਰ ਆਪਣੇ ਵਿਗਿਆਨੀ ਨੇ ਪਤਾ ਕਿਆ ਸਿੱਟਾ ਕੱਢਿਆ? ਕਹਿੰਦਾ ਡੱਡੂ ਨੂੰ ਸੁਣਨਾ ਬੰਦ ਹੋ ਗਿਆ, ਇਹ ਛਾਲ ਨਹੀਂ ਮਾਰ ਸਕਦਾ।
ਇਹਨੂੰ ਕਹਿੰਦੇ ਆ ਕੋਲ ਤੇ ਗੱਲ ਬਣਾਉਣਾ।
ਇਹ ਸਭ ਤੋਂ ਵੱਡੀ ਖੋਜ ਕੀਤੀ ਉਹਨਾਂ ਨੇ।
ਇਹਨੂੰ ਕਹਿੰਦੇ ਕੋਲ ਤੇ ਗੱਲ ਬਣਾਉਣਾ।
ਹੂੰ।
ਬਾਈ ਕਿਤੇ ਤੇ ਹੁਣ ਜਾ ਤੂੰ ਕਿਤੇ ਤੇਰੇ ਪਰ ਨਾ ਖੋ ਕਰਦੇ ਹੋ ਨਵੀਂ ਖੋਜ ਇਹ।
ਮੈਂ ਸੁਣ ਕੇ ਹਰ ਮੇਰੇ ਵੱਲ ਤਾਂ ਕਿੱਦਾਂ ਕੌੜਾ ਕੌੜਾ ਝਾਕਣ ਲੱਗਿਆ ਹੋਇਆ।
ਤੂੰ ਕਿਤੇ ਤੇਰੇ ਪਰ ਨਵੀਂ ਖੋਜ ਕਰ ਦੇਵੇ।
ਇਹ ਆ ਭਾਈ ਸਾਡੇ ਕਹਿੰਦੇ ਵਿਗਿਆਨੀ ਨੇ ਖੋਜ ਕਰੀ। ਮੈਂ ਆਪ ਸੁਣ ਕੇ ਜਾਂ ਪੜ੍ਹੀ ਖਬਰ, ਮੈਂ ਕਿਹਾ ਇੱਕ ਲੱਤ ਵੱਢਤੀ, ਲਾਸਟ ਵੀ ਪੜ੍ਹਿਆ, ਕਹਿੰਦਾ ਡੱਡੂ ਨੂੰ ਸੁਣਨਾ ਬੰਦ ਹੋ ਗਿਆ, ਚਲੋ ਛੁੱਟੀ ਆ। ਮੈਂ ਕਹਿੰਦਾ ਹੋਰ ਖਾਈਏ। ਇਹ ਮੈਂ ਤੈਨੂੰ ਇਹ ਉਹ ਦੂਜਾ ਇਹਦੇ ਉਹ ਨਹੀਂ ਹੋਣੇ ਮੇਰੇ ਖਿਆਲ ਚ, ਮਿੱਠ ਨਾ ਹੋ ਗਿਆ ਵੀ ਤੰਨੇ।
ਬੀਜ।
ਨਾ ਨਾ, ਇਹ ਨਹੀਂ ਲਾਲ ਨਹੀਂ ਹੋਣੇ ਹੈਗੇ ਇਹ।
ਇਹ ਲਾਲ ਕਿੱਥੇ ਹੋਣੇ, ਹਰੇ ਆ।
ਭੱਜ ਗਈ ਸ਼ਿਮਲਾ ਮਿਰਚ।
ਸਬਜ਼ੀ ਨੂੰ ਸਾਗ ਹੁਣ ਮੇਰੇ ਘੀਆ ਲੱਗਣ ਲੱਗੀ ਆ, ਦੇਖੋ ਤਿੰਨ ਚਾਰ ਘੀਆ ਲੱਗੀਆਂ, ਉਹ ਉੱਧਰ ਵੀ ਲੱਗੀਆਂ। ਹੁਣ ਸਾਰੇ ਚੀਜ਼ਾਂ ਨੂੰ ਸਾਹ ਆ ਜਾਣਾ ਯਾਰ ਤਕਰੀਬਨ ਤਕਰੀਬਨ। ਹੁਣ ਜਾਣੀ ਕਿ ਅੰਬ ਵੀ ਪੱਕਣਗੇ। ਉਹ ਜੱਸੇ ਤੋਂ ਅੰਬ ਪੱਕਣ ਲੱਗ ਗਏ ਹੁਣ ਯਾਰ।
ਸਾਰੇ ਫਲ ਸਭ ਸਬਜ਼ੀਆਂ ਫਲਾਂ ਨੂੰ ਸਭ ਲਈ ਮੀਂਹ ਵਧੀਆ।
ਹੈਂ, ਜੱਸੇ ਦੇ ਅੰਬ ਪੱਕਣ ਲੱਗ ਗਏ
ਬੀਜ ਕਿੰਨੇ ਕੌੜੇ ਆ।
ਹਾਂ, ਅੰਬ ਲੱਗ ਗਏ ਹੋਣੇ ਆ।
ਹੁਣ, ਪੱਕੂਗੇ ਅੰਬ। ਹੁਣ ਦੇਸੀ ਅੰਬ ਆਉਣਗੇ, ਅੱਜ ਲੈ ਕੇ ਆਉਂਦਾ ਯਾਰ।
ਜਾਮਣਾ। ਜਾਮਣਾ ਪਕਣਾ ਹੈਗਾ। ਇੰਨੇ ਕੌੜੇ ਬੀਜ ਜਾਮਣਾ ਕਹਿੰਦੇ।
ਜਾਮਣਾ ਹੁਣ ਮੀਂਹ ਚ ਖਰਾਬ ਹੋ ਜਾਂਦੀਆਂ।
ਆਹ ਤਾਂ ਬਹੁਤ ਖੱਟੇ ਯਾਰ।
ਕਿਆ ਚੀਜ਼?
ਅਮਰੂਦ ਹਲੇ ਵਿੱਚ ਲਾਲ ਜਿਹੜੇ ਕਾਲੇ ਹੁੰਦੇ ਉਹੀ ਬੜੇ ਠੀਕ ਹੁੰਦੇ, ਤੇ ਵਿਟਾਮਿਨ ਸੀ ਹੁੰਦੇ ਬਸ ਖੱਟੇ।
ਹੂੰ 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 ਹਾਂ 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 ਹਾਂ। ਯਾਰ ਮੈਨੂੰ ਫੋਨ ਆ ਰਿਹਾ, ਬਾਅਦ ਚ ਕਰਾਂਗਾ ਤੇਰੇ ਨਾਲ ਗੱਲਬਾਤ। ਚੱਲੀਏ ਹੁਣ ਠੰਡੇ ਠੰਡੇ ਬਹਿ ਬਹਿ ਕੇ। ਮੈਂ ਵੀ ਜਾ ਕੇ ਨਹਾਵਾਂ ਧੋਵਾਂ। ਮੈਂ ਮਾੜਾ ਰੋਪੜ ਜਾਣਾ ਮੁੰਡੇ ਦੇ ਕੋਲ। ਸੀਸਾ ਲੱਗਿਆ ਠੀਕ ਆ।
ਹੁਣ ਘਾਹ ਦੀ ਕਟਾਈ ਹੋਊ, ਕਟਿੰਗ ਹੋਣੀ ਇੱਕ ਵਾਰੀ। ਮੈਂ ਕਿਹਾ ਹੁਣ ਬਰਸਾਤ ਪਏ ਲਵੇ ਇੱਕ ਵਾਰੀ।
ਨਹੀਂ ਆ ਉਰੇ ਲਾਗ ਲਾਗ ਕਰ ਦੇਣੀ ਯਾਰ ਫੇਰ।
ਮਾੜਾ ਸੁੱਕ ਜਾਵੇ ਇੱਕ ਵਾਰੀ ਨਾ ਪਾਣੀ।
ਉਹ ਮਸ਼ੀਨ ਦਾ ਕਟਰ ਚ ਲਈ ਮਸ਼ੀਨ ਦਾ।
ਨਹੀਂ ਨਹੀਂ, ਇੱਕ ਵਾਰ ਸੁੱਕੇ ਤੇ ਕੱਟ ਹੋਣੀ ਇਹ। ਹੁਣ ਆ ਵੀ ਘਾਹ ਫੇਰ ਉਦਾਂ ਹੀ ਹੋ ਜਾਣਾ, ਫੇਰ ਥੱਲੇ ਸੁੱਕਾ ਨਿਕਲ ਆਉਣਾ ਘਾਹ ਨੇ।
ਤਿੰਨ ਸਾਡੇ ਘਰ ਕੋਲ।
ਹੁਣ ਸਾਰਾ ਘਾਹ ਦੀ ਨਾ ਕਟਿੰਗ ਹੋਣੀ ਦੁਬਾਰੇ ਆਹ। ਇੱਕ ਦਿਨ ਚ ਕਰਦੇ ਕਟਿੰਗ। ਹਾਂ ਹਾਂ ਹਾਂ, ਇੱਕ ਵਾਰ ਹੁਣ ਰੇਹ ਦੇ ਇਹਦੇ ਵਿੱਚ ਰੇਹ ਵੀ ਪਾ ਦਈਏ। ਘਾਹ ਤਾਂ ਵੈਸੇ ਉਹ ਤਾਂ ਬਹੁਤ ਸੋਹਣਾ ਗਿਆ ਆਹ। ਇਹਦੇ ਵਿੱਚ ਨਾ ਜਿਹੜੀ ਇੱਕ ਆਹ ਫਾਂਟ ਆ ਇਹਦੇ ਵਿੱਚ, ਆਹ ਤਾਂ ਬਹੁਤ ਸੋਹਣਾ। ਘਾਹ ਦੇ ਨਾ ਇੱਕ ਫਾਂਟ ਆ ਵਿੱਚ, ਆਹ ਜਿਹੜੀ ਫਾਂਟ ਜੀ ਆ ਆਹ ਵਾਲੀ, ਤੇ ਵਿੱਚ ਵਿੱਚ ਦੂਜਾ ਘਾਹ ਹੋਇਆ ਹੋਇਆ, ਉਹਦੇ ਕਰਕੇ ਘਾਹ ਥੋੜ੍ਹਾ ਜਿਹਾ ਖਰਾਬ ਹੈ। ਤੇ ਸਾਰੇ ਪਾਸੇ ਹਰਿਆ ਭਰਿਆ। ਹੁਣ ਤੁਸੀਂ ਦੇਖਿਓ ਹੋਰ ਚਾਰੇ ਪਾਸੇ ਸਾਡੇ ਕਨੇ ਦਾ ਵਿਊ ਹੈ ਜੀ ਇਹ, ਹਰਿਆ ਭਰਿਆ ਜੰਗਲ। ਮੋਟਰ ਪਰ ਹੁਣ ਮੌਸਮ ਬਹੁਤ ਸੋਹਣਾ ਹੋ ਜਾਣਾ। ਤੇ ਹੁਣ ਆਪਾਂ ਲਾਈਵ ਬੰਦ ਕਰਦੇ ਹਾਂ। ਧੰਨਵਾਦ ਜੀ। ਇਹ ਆਪਣਾ ਅੱਜ ਦਾ ਲਾਈਵ ਸੀ, ਤੁਹਾਨੂੰ ਸਵੇਰ ਸਵੇਰ ਦਾ ਮਾਰਨਿੰਗ ਦੱਸਿਆ ਵਿਊ ਸਾਰਾ ਕੁਝ। ਧੰਨਵਾਦ ਜੀ ਸਾਰਾ ਕੁਝ। ਤੇ ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।